ਚ ਨਾ ਨਾਲੇ ਤਾਂ ਕੱਢਦਾ ਸੀ ਗਾਲਾਂ, ਠੀਕ ਆ ਨਾ? ਪਤਾ ਤਾਂ ਮੈਨੂੰ ਹੈ ਹੀ ਸੀ ਵੀ ਇਹ ਫੇਕ ਆਈਡੀ ਵਾਲਾ ਹੀ ਆ, ਕਿਉਂਕਿ ਜਦੋਂ ਮੈਨੂੰ ਆਖਿਆ ਨਾ, ਮੈਂ ਕਿਹਾ ਜੇ ਤੇਰੇ ਇੰਨੇ ਪਤਾਲੂਆਂ 'ਚ ਦਮ ਹੈਗਾ ਤੇ ਵੀਡੀਓ ਕਾਲ ਦੇ ਵਿੱਚ ਆ ਜਾ, ਨਹੀਂ ਆਇਆ, ਭੱਜ ਗਿਆ। ਪਤਾ ਸੀ ਆਪਾਂ ਨੂੰ ਉਦੋਂ ਹੀ। ਕਹਿੰਦੇ ਤੈਨੂੰ ਟੱਕਰਨਾ, ਮੈਂ ਕਿਹਾ ਆ ਜਾ। ਮੈਂ ਲੋਕੇਸ਼ਨ ਸੈਂਡ ਕਰਤੀ, ਸਾਰਾ ਐਡਰੈਸ ਦੇਤਾ। ਤੇ ਮੈਂ ਕਿਹਾ ਸਵਾਗਤ ਕਰਨ ਵਾਸਤੇ ਪਹਿਲਾਂ ਹੀ ਅੱਗੋਂ ਦੀ ਚੱਲੀਏ। ਤੇ ਮੈਂ ਨਾ, ਆਹ ਵੇਖੋ ਤੁਸੀਂ ਵੀ ਨਹਿਰ ਤੇ ਮੰਜਾ ਡਾਹ ਕੇ ਤੇ ਪਹਿਲਾਂ ਹੀ ਉੱਥੇ ਬਹਿ ਗਿਆ। ਮੈਂ ਕਿਹਾ ਆਉਣ ਦੇ, ਕਿੱਥੇ ਕੁ ਆ। ਆਹ Video ਤਾਂ ਹੀ ਮੈਂ ਪਾਈ ਆ, ਮੈਂ ਕਿਹਾ ਵੀ ਆ ਜਾ। ਆ ਮੈਂ ਨਹਿਰ ਤੇ ਹੀ ਬੈਠਾ ਮੰਜਾ ਡਾਹ ਕੇ, ਤੁਹਾਨੂੰ ਮੈਂ ਦਿਖਾਉਣਾ ਸਾਰੀ ਲੋਕੇਸ਼ਨ। ਆ ਕਰੋ ਚੈੱਕ। ਆ ਦੀਂਹਦੀਆਂ ਨਾ ਨਹਿਰਾਂ, ਆ ਵਗਦੀਆਂ ਪਈਆਂ। ਆ ਜਾ, ਠੀਕ ਹੈ ਨਾ? ਆਹ ਦੇਖ ਲਓ। ਆ ਪਿਆ ਮੰਜਾ, ਆ ਲੱਗਾ ਨਲਕਾ, ਠੀਕ ਹੈ ਨਾ? ਆ ਸਾਰਾ, ਆ ਜਾ, ਆ ਜਾ ਮੇਰਾ ਭਰਾ, ਹੁਣ ਭੱਜੀਂ ਨਾ, ਠੀਕ ਹੈ ਨਾ? ਹੁਣ ਭੱਜੀਂ ਨਾ। ਇਹ ਆ ਬੈਠਾ ਮੰਜੇ ਤੇ ਮੈਂ ਇੱਥੇ, ਆ ਜਾ ਛੇਤੀ। ਆ ਜੀ ਮੇਰਾ ਵੀਰ, ਆ ਮੈਂ ਪਿਆ ਈ ਲੰਮਾ ਮੰਜੇ ਤੇ, ਠੀਕ ਹੈ ਨਾ? ਇਹ ਆ ਵੇ, ਠੀਕ ਹੈ ਕਿ ਨਹੀਂ? ਆ ਜੀ ਮੇਰਾ ਵੀਰ ਹੁਣ, ਠੀਕ ਹੈ ਨਾ? ਆ ਤੇਰਾ ਸਵਾਗਤ ਕਰਨ ਵਾਸਤੇ ਮੈਂ ਪਹਿਲਾਂ ਹੀ ਬੈਠਾ ਮੰਜੇ ਤੇ ਅੱਜ, ਕਿਉਂਕਿ ਆਪਾਂ ਪਹਿਲ ਨਹੀਂ ਕੀਤੀ ਵੀਰੋ ਕਿਤੇ ਵੀ, ਠੀਕ ਹੈ ਨਾ? ਦੂਹ ਛੱਡੀ ਨਹੀਂ। ਆਪਾਂ ਪਿਆਰ ਨਾਲ ਗੱਲ ਕਰਨ ਵਾਲੇ ਬੰਦੇ ਆ, ਠੀਕ ਹੈ ਨਾ? ਪਰ ਜੇ ਕੋਈ ਬੰਦਾ ਬਾਹਲਾ ਹੀ, ਮਤਲਬ ਕਿ ਜਿਹੜਾ ਬੰਦਾ ਕਿ ਮੈਂ ਹਟਦਾ ਹੀ ਨਹੀਂ, ਮੈਂ ਆਉਣਾ, ਮੈਂ ਕਰ ਦੂੰ, ਮੈਂ ਉਹ ਕਰ ਦੂੰ, ਵੀ ਆ ਜਾ ਜੀ ਆਇਆਂ ਨੂੰ, ਵੀ ਆ ਜਾ ਜੀ ਆਇਆਂ ਨੂੰ, ਆ ਜਾ ਬਸ ਤੂੰ ਹੁਣ ਭੱਜੀਂ ਨਾ। ਠੀਕ ਹੈ ਨਾ? ਆ ਜੀ ਮੇਰਾ ਬਾਈ ਹੁਣ, ਠੀਕ ਹੈ ਨਾ? ਮੁੜ ਕੇ ਕਮੈਂਟ ਡਿਲੀਟ ਕਰ ਕਰਕੇ ਭੱਜਦੇ ਹੋ ਤੁਸੀਂ। ਆ ਜੀ ਮੇਰਾ ਭਰਾ ਤੂੰ ਹੁਣ, ਤੇ ਪਤਾ ਲੱਗੂ ਨਾ ਕਿਹੜੇ ਭਾਅ ਤੋਲਦੀ ਹੁਣ। ਪਤੰਦਰੋ, ਫੇਸਬੁੱਕ ਓਰੀਜਨਲ ਮੇਰੀ ਆਈਡੀ, ਫੇਸਬੁੱਕ ਪੇਜ ਓਰੀਜਨਲ, ਉੱਤੇ ਲੋਕੇਸ਼ਨ ਆ, ਮਤਲਬ ਕਿ ਸਾਰਾ ਨੰਬਰ ਆ, ਡਾਟਾ, ਸਾਰਾ ਕੁਝ ਹੈ, ਇੱਕ ਇੱਕ ਚੀਜ਼ ਸਾਡੀ ਓਰੀਜਨਲ ਪਈ ਆ ਉੱਤੇ, ਠੀਕ ਆ ਨਾ? ਤੇ ਵੀਡੀਓ ਕਾਲ 'ਚ ਅਸੀਂ ਗੱਲ ਕਰਦੇ, ਇਦੂੰ ਵੱਡਾ ਓਰੀਜਨਲ ਹੋਰ ਕੀ ਚਾਹੀਦਾ? ਕਾਹਦੇ, ਕਿਹੜੇ ਅਸੀਂ ਫੇਕ ਆ, ਦੱਸੋ? ਹੈਂ? ਮੈਂ ਪਰ ਅੱਜ ਮੋਟਰ ਤੋਂ ਚੱਕ ਕੇ ਨਾ, ਤੇ ਮੈਂ ਅੱਜ ਮੈਂ ਕਿਹਾ ਚੱਲ, ਅੱਜ ਮੈਂ ਨਹਿਰ ਦੇ ਕੰਢੇ ਦੀ ਆ ਗਿਆ, ਦਰਖਤ ਦੀ ਛਾਵੇਂ। ਆ ਜਾ।
ਕਰਿਓ ਬਾਬਿਓ, ਸ਼ੇਅਰ ਕਰਿਓ ਮੇਰੇ ਭਰਾ ਸਾਰੇ Video ਨੂੰ। ਹਾਂ ਬਾਬਿਓ, ਕਰ ਦੋ ਸ਼ੇਅਰ ਮੇਰੇ ਭਰਾ ਪਿਆਰ ਕਰਨ ਵਾਲੇ ਜਿਹੜੇ, ਠੀਕ ਆ ਕਿ ਨਹੀਂ? ਇਹ ਜਿਹੜੀਆਂ ਧਮਕੀਆਂ ਧੁਮਕੀਆਂ ਫੋਕੀਆਂ ਜੋ ਕੋ ਹੈ, ਠੀਕ ਹੈ ਕਿ ਨਹੀਂ? ਇਹ ਜਿਹੜੇ ਤੁਸੀਂ ਭੇਡੂ ਭੂਡੂ ਬਾਂਦਰ ਬੂੰਦਰ, ਉਹਨਾਂ ਨੂੰ ਤਾਂ ਚੰਗੀ ਸੋਭਦੀ ਆ ਵੀ ਉਹਨਾਂ ਨੂੰ ਦਿੰਦੇ ਹੋਵੋਗੇ ਤਾਂ ਤੁਸੀਂ, ਠੀਕ ਹੈ ਨਾ? ਤੇ ਸਾਨੂੰ ਜੇ ਤੁਸੀਂ ਆਖੋਗੇ ਤਾਂ ਸਵਾ ਸ਼ੇਰ ਹੋ ਕੇ ਟੱਕਰਾਂਗੇ ਅੱਗੋਂ। ਹਾਂਜੀ, ਅਸੀਂ ਉਹਨਾਂ ਚੋਂ ਨਹੀਂ ਵੀ ਜਿਹੜੇ ਘਰਾਂ 'ਚ ਬਹਿ ਜਾਂਗੇ, ਵੜ ਕੇ ਲੁੱਕ ਕੇ ਬਹਿ ਜਾਂਗੇ, ਹੈਂ, ਚਾਰ ਚਾਰ ਗਨਮੈਨ ਚੱਕ ਕੇ ਡਰਦੇ ਮਾਰੇ ਫਿਰ ਤੁਰਾਂਗੇ ਨਾ। ਆਹ ਵੇਖ ਲੋ, ਆ ਕੱਲਾ ਹੀ ਸੁੱਤਾ ਪਿਆ ਨਹਿਰ ਦੇ ਕੰਢੇ ਤੇ ਮੰਜਾ ਡਾਹ ਕੇ, ਆ ਜਾਓ। ਆ ਜਿਹੜਾ ਕਮੈਂਟ 'ਚ ਗਾਲਾਂ ਕੱਢਦਾ ਸੀ ਨਾ ਮੈਨੂੰ, ਕਿਉਂਕਿ ਮੈਂ ਤੁਹਾਨੂੰ ਦੱਸਾਂ ਵੀ ਆਪਾਂ ਪਹਿਲ ਨਹੀਂ ਕਰਦੇ, ਨਾ ਆਪਾਂ ਵਾਇਲੇਸ਼ਨ ਫੜਦੇ, ਆਪਾਂ ਪਿਆਰ ਵਾਲੇ ਬੰਦੇ ਆ, ਸਤਿਕਾਰ ਵਾਲੇ ਬੰਦੇ ਆਪਾਂ। ਆਪਾਂ ਕਿਸੇ ਨੂੰ ਮਾੜਾ ਬੋਲਣ ਵਾਲੇ ਨਹੀਂ, ਵਾਇਲੇਸ਼ਨ ਕਰਨ ਵਾਲੇ ਨਹੀਂ, ਠੀਕ ਆ ਨਾ, ਲੜਾਈ ਵਾਲੇ ਪਾਸੇ ਜਾਣ ਵਾਲੇ ਨਹੀਂ। ਪਰ ਜੇ ਕੋਈ ਜਾਣ ਬੁੱਝ ਕੇ ਬੰਦਾ ਇਹੋ ਜਿਹੇ ਪੰਗੇ ਲੈਂਦਾ, ਫਿਰ ਉਹਦੇ ਵਾਸਤੇ ਹਾਜ਼ਰ ਆਪਾਂ। ਹਾਂ ਬਾਬਿਓ, ਠੀਕ ਆ, ਠੀਕ ਆ ਭਰਾਓ, ਚੜ੍ਹਦੀਆਂ ਕਲਾ, ਬਹੁਤ ਵਧੀਆ, ਬਹੁਤ ਵਧੀਆ ਬਾਬਿਓ। ਕਮੈਂਟ ਨਹੀਂ ਬਾਈ ਮੈਨੂੰ ਸ਼ੋਅ ਹੋ ਰਿਹਾ ਕਿਸੇ ਬੰਦੇ ਦਾ ਵੀ, ਕਮੈਂਟ ਬਿਲਕੁਲ ਨਹੀਂ ਸ਼ੋਅ ਹੋ ਰਿਹਾ। ਮੈਂ ਤਾਂ ਹੀ ਤੁਹਾਨੂੰ ਆਖ ਰਿਹਾ ਵੀ ਕਮੈਂਟ ਆ ਨਹੀਂ ਰਿਹਾ ਮੇਰੇ ਕੋਲੇ ਕਿਸੇ ਵੀਰ ਦਾ ਵੀ। ਹਾਂ ਤਜਿੰਦਰ ਸਿੰਘ ਮੰਗਟ, ਕੀ ਹਾਲ ਆ? ਠੀਕ ਠਾਕ ਹੈ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਠੀਕ ਠਾਕ ਹੋ? ਵਧੀਆ ਬਾਬਿਓ, ਵਧੀਆ ਵਧੀਆ, ਚੜ੍ਹਦੀਆਂ ਕਲਾ, ਬਹੁਤ ਵਧੀਆ।
ਵਧੀਆ ਬਾਬਿਓ, ਵਧੀਆ ਵਧੀਆ, ਬਹੁਤ ਵਧੀਆ। ਹਾਂ ਤਜਿੰਦਰ ਸਿੰਘ ਮਾਂਗਟ, ਵਧੀਆ ਜੀ ਵਧੀਆ। ਸੁਣਾਓ ਬਾਬਾ ਜੀ ਕੋਈ ਨਵੀਂ ਤਾਜੀ? ਮੈਂ ਨਾ ਚੜ੍ਹਦੀਆਂ ਕਲਾ ਜੀ, ਬਹੁਤ ਵਧੀਆ, ਬਹੁਤ ਵਧੀਆ ਵੀਰ, ਬਹੁਤ ਵਧੀਆ, ਚੜ੍ਹਦੀਆਂ ਕਲਾ। ਤੂੰ ਸੁਣਾ, ਠੀਕ ਏ? ਵਧੀਆ ਬਾਬਿਓ, ਵਧੀਆ ਵਧੀਆ। ਉਹ ਯਾਰ ਮੈਂ ਤਾਂ ਬਸ ਲਾਈਵ ਮੇਰੇ ਹਿਸਾਬ ਲਾਈਵ ਨਾ ਹੁਣ ਲੰਮੀ ਨਹੀਂ ਬਾਹਲੀ ਪਾਈ ਦੀ ਕਾਫੀ, ਕਿਉਂਕਿ ਕੋਈ ਵਹਿੰਦਾ ਨਹੀਂ ਵੀਰ। ਐ ਨਾ ਲਾਈਵ ਭਾਵੇਂ ਦੋ ਵਾਰ ਬੰਦਾ ਲਾਈਵ ਹੋ ਜਾਏ, ਕਹਿੰਦੇ ਵੀ ਲਾਈਵ ਛੋਟੀ ਪਾਉਣੀ ਚਾਹੀਦੀ ਆ। ਤੇ ਦੂਜਾ ਮੈਂ ਗੱਲ ਕਰਨ ਲੱਗਾ, ਉਹ ਯਾਰ ਕੱਲ ਮੈਂ ਇੱਕ ਨਾ Video ਪਾਈ ਸੀ ਪਰਸੋਂ, ਕੱਲ ਸ਼ਾਇਦ ਪਾਈ ਸੀ, ਉਹ ਪਤਾ ਨਹੀਂ ਕਿਹੜਾ ਹੀ ਇੱਕ ਹੈ ਤਾਂ ਉਹ ਫੇਕ ਆਈਡੀ ਵਾਲਾ ਹੀ ਸੀ, ਠੀਕ ਹੈ ਨਾ। ਫੇਕ ਆਈਡੀ ਵਾਲਾ ਤਾਂ ਐ ਪਤਾ ਲੱਗੇ ਵੀ ਜਦੋਂ ਉਹਨੇ ਮੈਨੂੰ ਦੋ ਕੁ ਗਾਲਾਂ ਕੱਢੀਆਂ, ਮੈਂ ਤੀਜੀ ਗਾਲ ਤੇ ਆਖਿਆ, ਮੈਂ ਕਿਹਾ ਆ ਜਾ ਪੁੱਤ। ਕਹਿੰਦਾ ਕਿਵੇਂ? ਮੈਂ ਕਿਹਾ ਲਾਈਵ Video 'ਚ ਆ ਜਾ। ਹਾਂ, ਮੈਂ ਕਿਹਾ ਤੇਰਾ 1 ਮਿੰਟ 'ਚ ਪਤਾ ਲੱਗ ਜੂ ਵੀ ਤੂੰ ਕਿੱਡਾ ਕੁ ਬਹਾਦਰ ਹੈ ਕਿ ਇਕੱਲਾ ਫੇਸਬੁੱਕ ਤੇ ਗਾਲਾਂ ਕੱਢਣ ਵਾਲਾ ਹੀ ਏ। ਆਉਣਾ ਕੀ ਸੀ, ਮੁੜ ਕੇ ਬਾਬਾ ਭੱਜ ਗਿਆ, ਜਿਹੜੇ ਦੋ ਕਮੈਂਟ ਕੀਤੇ ਡਿਲੀਟ ਕਰਤੇ ਉਹਨੇ। ਠੀਕ ਹੈ ਨਾ? ਐ ਨਾ ਵੀ ਆਪਾਂ ਤਾਂ ਸਿੱਧੀ ਤੁਹਾਨੂੰ ਦੱਸਦੇ ਆ ਵੀ ਨਾ ਆਪਾਂ ਕਿਸੇ ਨੂੰ ਗਾਲ ਕੱਢੀ ਅੱਜ ਤੱਕ ਤੇ ਨਾ ਆਪਾਂ ਕਿਸੇ ਦੀ ਲਈਏ ਗਾਲ, ਠੀਕ ਹੈ ਕਿ ਨਹੀਂ? ਕਿਉਂਕਿ ਬਾਹਲਾ ਫੇਕ ਆਈਡੀਆਂ ਵਾਲਾ ਕੰਮ ਆ ਵੀ ਫੇਕ ਆਈਡੀ ਵਾਲਾ ਗਾਲ ਕੱਢੂਗਾ। ਉਹ ਕਿਉਂ ਕੱਢਦਾ? ਉਹਨੂੰ ਪਤਾ ਮੇਰਾ ਕਿਹੜਾ ਕੋਈ ਪਤਾ ਲੱਗਣਾ, ਨਾ ਮੇਰਾ ਕੋਈ ਕਰ ਸਕਦੇ, ਉਹ ਤਾਂ ਵਾਕਿਆ ਉਹਦਾ ਕਰ ਵੀ ਕੀ ਸਕਦੇ ਆ, ਠੀਕ ਹੈ? ਉਹਨੂੰ ਤਾਂ ਗਾਲ ਕੱਢੂਗਾ। ਤੇ ਪਤਾ ਮੈਨੂੰ ਉਦੋਂ ਹੀ ਲੱਗ ਗਿਆ ਜਦੋਂ ਮੈਨੂੰ ਆਖਿਆ ਵੀ Video ਕਾਲ ਤੇ ਆ ਜਾ, ਤੇ ਨਾਲ ਦੀ ਨਾਲ ਭੱਜ ਗਿਆ Video, ਨਹੀਂ ਨਹੀਂ, Video ਕਾਲ ਤੇ ਨਹੀਂ ਮੈਂ ਆਉਣਾ, ਨਹੀਂ Video ਕਾਲ ਤੇ ਨਹੀਂ, ਮੈਂ ਅਜੇ ਬਿਜੀ ਆ, ਬਿਜੀ ਆ। ਲੈ ਦੱਸ। ਰਣਜੋਤ ਸਿੰਘ ਆਂਹਦਾ ਵੀ ਜਦ ਸਾਨੂੰ ਕੱਢਦੇ ਨੇ ਲੋਕ ਉਦੋਂ ਕੀ ਕਹਿੰਦੇ ਹੁੰਦੇ ਹੋ? ਬਈ ਤੁਹਾਨੂੰ ਲੋਕ ਕੱਢਦੇ ਨੇ ਬਈ, ਤੁਸੀਂ ਮੈਂ ਕੀ ਕਰਾਂ ਜੇ ਤੁਹਾਨੂੰ ਕੱਢਦੇ ਤਾਂ ਲੋਕੀ। ਤੁਸੀਂ ਆਪਦੇ ਹਿਸਾਬ ਨਾਲ ਨਿਬੜੋ ਨਾ ਵੀ ਜੇ ਲੋਕਾਂ ਨੇ ਤਾਂ ਗਾਲਾਂ ਕੱਢਣੀਆਂ ਹੀ ਕੱਢਣੀਆਂ, ਸਾਰੇ ਕੱਢਦੇ, ਮੈਨੂੰ ਵੀ ਕੱਢਦੇ, ਤੁਹਾਨੂੰ ਵੀ ਕੱਢਦੇ ਆ, ਠੀਕ ਹੈ ਕਿ ਨਹੀਂ? ਕੋਈ ਚੱਕਰ ਨਹੀਂ, ਕੱਢਦੇ ਆ ਤੇ ਜਿਹਨੂੰ ਨਹੀਂ ਗੱਲ ਪਸੰਦ ਉਹ ਕੱਢੂਗਾ ਬਾਈ, ਕੱਢੀ ਜਾਵੇ, ਸਾਡਾ ਕੀ ਆ। ਪਰ ਉਹ ਮੈਨੂੰ ਆਂਹਦਾ ਸੀ ਨਾ ਮੈਂ ਆਊਂਗਾ, ਤੈਨੂੰ ਟੱਕਰੂੰਗਾ, ਤੈਨੂੰ ਵੇਖੂੰਗਾ, ਮੈਂ ਤਾਂ Video ਪਾਈ ਭਰਾਵਾ। ਹਾਂ, ਠੀਕ ਹੈ ਨਾ, ਗਾਲ ਦਾ ਮੈਨੂੰ ਕੋਈ ਚੱਕਰ ਨਹੀਂ, ਗਾਲ ਦਾ ਇੱਕ ਛੱਡ ਕੇ ਭਾਵੇਂ 50 ਕੱਢੋ, ਕੱਢੂ, ਜਿਹਨੂੰ ਚੰਗੀ ਨਹੀਂ ਲੱਗਦੀ ਉਹ ਤਾਂ ਮੈਂ ਨਾ ਮਾਂ ਭੈਣ ਸਾਰਾ ਇੱਕ ਕਰੂਗਾ, ਉਹ ਤਾਂ ਗਾਲਾਂ ਕੱਢੂ ਫੇਕ ਆਈਡੀਆਂ ਵਾਲਾ। ਉਹ ਆਂਹਦੇ ਤੈਨੂੰ ਟੱਕਰੂੰਗਾ, ਤੈਨੂੰ ਵੇਖੂੰਗਾ, ਤੇਰੇ ਕੋਲੇ ਆਊਂਗਾ, ਮੈਂ ਤਾਂ ਤਾਂ ਆਇਆ। ਮੈਂ ਕਿਹਾ ਵੀ ਮੈਂ ਤਾਂ ਆ ਵੇਲੇ ਨਹਿਰ ਦੇ ਕੰਢੇ ਤੇ ਆ ਕੇ ਬਹਿ ਗਿਆ ਜਮਾਂ ਉਤਲੇ ਸਿਰੇ ਤੇ, ਤੇ ਮੈਂ ਕਿਹਾ ਤੂੰ ਆ ਜਾ ਹੁਣ।
ਰਣਜੋਤ ਸਿੰਘ ਆਂਹਦਾ ਹਰ ਨਹੀਂ, ਬਿਲਕੁਲ ਨਹੀਂ ਨਸ਼ੇੜੀ ਬਾਈ, ਤੇਰੇ ਭਾ ਦਾ ਨਸ਼ੇੜੀ ਹੋਊ, ਸਾਡੇ ਭਾ ਦਾ ਕੋਈ ਨਸ਼ੇੜੀ ਨਹੀਂ, ਬਿਲਕੁਲ ਨਹੀਂ। ਨਾ ਅਸੀਂ ਅੱਜ ਮੰਨੀਏ ਨਾ ਕੱਲ੍ਹ ਮੰਨੀਏ, ਠੀਕ ਹੈ ਕਿ ਨਹੀਂ? ਅਸੀਂ ਬਿਲਕੁਲ ਨਹੀਂ ਮੰਨਦੇ। ਇਹ ਤੁਹਾਡੇ ਸ਼ਬਦ ਹੋ ਸਕਦੇ ਆ। ਹਾਂਜੀ, ਇਹ ਤੁਹਾਡੇ ਸ਼ਬਦ ਹੋ ਸਕਦੇ ਆ, ਤੁਸੀਂ ਜੋ ਮਰਜ਼ੀ ਕਰੋ, ਜਿਵੇਂ ਕਰਦੇ ਹੋ। ਸਾਡੇ ਭਾ ਦਾ ਬਿਲਕੁਲ ਨਹੀਂ, ਨਾ ਅਸੀਂ ਅੱਜ ਮੰਨੀਏ ਨਾ ਕੱਲ੍ਹ ਮੰਨੀਏ, ਨਾ ਅਸੀਂ ਮੰਨਦੇ ਆ, ਠੀਕ ਹੈ ਨਾ? ਕਿਉਂਕਿ ਇਹ ਤੁਹਾਡੇ ਸ਼ਬਦ ਹੋ ਸਕਦੇ ਆ। ਔਰ ਰੋਸ਼ਨ ਰਾਏ ਕਹਿੰਦਾ ਗਰਮ ਨਾ ਹੋਇਆ ਕਰੋ। ਨਹੀਂ, ਨਹੀਂ, ਗਰਮ ਨਹੀਂ, ਗਰਮ ਨਹੀਂ ਬਾਈ, ਗਰਮ ਆਪਾਂ ਕਾਹਦੀ ਗੱਲੋਂ ਹੋਣਾ? ਦੱਸੋ, ਗਰਮ ਕਿਹੜੀ ਗੱਲੋਂ ਹੋਣਾ ਆਪਾਂ? ਹੈਂ? ਗਰਮ ਕਿਹੜੀ ਗੱਲੋਂ ਹੋਣਾ? ਗਰਮ ਗੁਰਮ ਦੀ ਨਹੀਂ ਕੋਈ ਗੱਲ। ਕੋਈ ਨਹੀਂ ਬਾਈ। ਹਾਂ, ਸਰਸੇ ਵਾਲੇ ਤੇ ਰਲ ਗਏ। ਸਰਸੇ ਵਾਲੇ ਨੇ ਬਲਾਤਕਾਰ ਕੀਤਾ ਕੁੜੀਆਂ ਨਾਲ, ਸਾਰਾ ਕੁਝ ਕੀਤਾ, ਸਰਸੇ ਵਾਲੇ ਤੇ ਰਲ ਗਏ, ਦੱਸੋ। ਇੱਕ ਬੰਦੇ ਦੀ ਚੜ੍ਹਾਈ ਜਰੀ ਨਹੀਂ ਜਾਂਦੀ ਵੀ ਜਿੱਤ ਕਿਵੇਂ ਗਿਆ, ਬਣ ਕਿਵੇਂ ਗਿਆ, ਹੈਂ? ਉਹਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ। ਬਈ ਅਸੀਂ ਤਾਂ ਬਿਲਕੁਲ ਨਹੀਂ ਮੰਨਦੇ। ਤੁਸੀਂ ਜੋ ਮਰਜ਼ੀ ਕਰੋ, ਜਿਵੇਂ ਮਰਜ਼ੀ, ਜਿਵੇਂ ਤੁਹਾਡਾ ਜ਼ੋਰ ਲੱਗਦਾ ਲਾਓ, ਤੁਸੀਂ ਜੋ ਕਰਨਾ ਕਰੋ, ਠੀਕ ਆ ਨਹੀਂ? ਅਸੀਂ ਆਪਣੇ ਹਿਸਾਬ ਨਾਲ ਚੱਲਦੇ, ਤੁਸੀਂ ਆਪਣੇ ਹਿਸਾਬ ਨਾਲ ਚੱਲਦੇ ਆ। ਫੈਸਲਾ ਲੋਕਾਂ ਨੇ ਕਰਨਾ, ਲੋਕੀ ਫੈਸਲਾ ਕਰ ਲੈਣਗੇ, ਇਹਦੇ 'ਚ ਕੀ ਆ? ਫੈਸਲਾ ਲੋਕਾਂ ਨੇ ਕਰਨਾ, ਫੈਸਲਾ ਲੋਕੀ ਕਰ ਲੈਣਗੇ। ਬਾਈ ਤੁਸੀਂ ਦਿਓ ਵਿਚਾਰ ਆਪਣੇ, ਕੋਈ ਗੱਲ ਨਹੀਂ। ਉਹ ਮਿੰਟੂ ਦੀਪ ਸਿੰਘ ਵਾਲਿਆ, ਕੀ ਹਾਲ ਆ? ਤੂੰ ਕਿੱਧਰ ਫਿਰਦਾ ਮਿੰਟੂ ਦੀਪ ਸਿੰਘ ਵਾਲਾ? ਤੈਨੂੰ ਮੈਂ ਦੱਸਾਂ, ਤੂੰ ਆਇਆ ਕਿਉਂ ਨਹੀਂ ਓਏ? ਮਿੰਟੂ ਦੀਪ ਸਿੰਘ ਵਾਲਿਆ, ਤੂੰ ਆਇਆ ਕਿਉਂ ਨਹੀਂ? ਟਾਈਮ ਦੇ ਕੇ ਮੈਨੂੰ, ਮੈਂ ਨਹਿਰ ਦੇ ਕੰਢੇ ਤੇ ਬੈਠਾ, ਤੂੰ ਹੁਣ ਆ ਗਿਆ। ਕੱਲ੍ਹ ਦਾ ਤੂੰ ਮੇਰੇ ਨਾਲ ਲੱਗਿਆ ਹੋਇਆ, ਮੈਂ ਕਰ ਦੂੰ, ਮੈਂ ਉਹ ਕਰ ਦੂੰ, ਆ ਇੱਧਰ ਟੱਕਰ ਜੇ ਤੇਰੇ 'ਚ ਦਮ ਹੈਗਾ ਤੇ ਆ ਜਾ ਨਹਿਰ ਦੇ ਕੰਢੇ ਤੇ। ਮੈਂ ਨਹੀਂ ਪਹਿਲਾਂ ਆਖਿਆ, ਪਹਿਲਾਂ ਤੂੰ ਮੈਨੂੰ ਆਖਿਆ ਮੈਂ ਆਉਣਾ, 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 ਆ ਜਾ ਨਹਿਰ ਦੇ ਕੰਢੇ ਤੇ, ਹੁਣ ਤੂੰ ਆਇਆ। ਫੋਨ ਤੂੰ ਨਹੀਂ ਚੱਕਦਾ, ਹੈਂ? ਆਹ ਗੱਲ।
ਰਣਜੋਤ ਸਿੰਘ, ਧਰਨਾ ਲਾਉਣ, ਧਰਨੇ ਵਾਲੀ ਗੱਲ ਨਹੀਂ, ਮੈਨੂੰ ਪਤਾ ਵੀ ਧਰਨਾ ਕਦੋਂ ਲਗਾਉਣਾ ਕਦੋਂ ਨਹੀਂ। ਇਹ ਮੈਂ ਅੱਛਾ ਪਤਾ ਨਹੀਂ ਧਰਨੇ ਬਾਰੇ ਵੀ ਧਰਨਾ ਕਦੋਂ ਕਿੰਨੇ ਆਖਿਆ ਲਾਉਣਾ, ਇਹਦੇ ਬਾਰੇ ਨਹੀਂ ਮੈਨੂੰ ਪਤਾ। ਜੇ ਪਤਾ ਹੋਇਆ ਤਾਂ ਮੈਂ ਪੁੱਛੂੰਗਾ ਧਰਨੇ ਬਾਰੇ ਵੀ ਜੇ ਧਰਨਾ ਕਿੱਥੇ ਲੱਗਣਾ। ਹਾਂ ਮਿੰਟੂ ਦੀਪ ਸਿੰਘ ਵਾਲਿਆ, ਆ ਜਾ, ਆ ਜਾ ਹੁਣ। ਆ ਨਹਿਰ ਤੇ ਬੈਠਾ, ਆ ਵੇਖ ਲੈ ਇੱਧਰ, ਇਹ ਆ ਲੈ, ਆ ਦਿੰਦੀ ਆ ਨਾ ਨਹਿਰ, ਆ ਲੈ, ਆ ਵੇਖ ਲਾ, ਠੀਕ ਹੈ ਕਿ ਨਹੀਂ? ਇਕੱਲਾ ਹੀ ਆ, ਆ ਮੰਜੇ ਤੇ ਬੈਠਾ, ਆ ਨਲਕਾ ਵੀ ਕੋਲੇ ਆ, ਆ ਵੇਖ ਲਾ, ਠੀਕ ਹੈ ਕਿ ਨਹੀਂ? ਵੇਖ ਲਓ ਇਹਦੇ ਕੰਮ। ਮੈਨੂੰ ਆਂਹਦਾ ਨਹਿਰ 'ਚ ਛਾਲ ਮਾਰ ਲੈ, ਦੱਸ। ਮੈਂ ਤਾਂ ਨਹਿਰ 'ਚੋਂ ਨਹਾ ਕੇ ਆਇਆ ਭਰਾਵਾ, ਵੇ ਹੁਣੇ ਨਿਕਲਿਆ ਬਾਹਰ, ਤੂੰ ਆ ਜਾ। ਕੱਲ ਦਾ ਤੂੰ ਦੁਹਾਈਆਂ ਪਾਈ ਜਾਂਦਾ, ਮੈਂ ਆਉਣਾ, ਮੈਂ ਆਉਣਾ, ਮੈਂ ਟੱਕਰਨਾ। ਮੈਂ ਤਾਂ ਪਹਿਲਾਂ ਹੀ ਨਹਿਰ ਤੇ ਬੈਠਾ ਚੜ ਕੇ, ਠੀਕ ਹੈ ਕਿ ਨਹੀਂ? ਆ ਜਾ। ਮੁੜ ਕੇ ਭੱਜ ਜਾਨਾ ਤੂੰ ਯਾਰ, ਤੂੰ ਬਹੁਤ ਖਰਾਬ ਕਰ ਛੱਡਿਆ ਤੂੰ। ਉਹ ਰਣਜੋਤ ਸਿੰਘ, ਸੱਚ ਨੇ ਸੱਚ ਰਹਿਣਾ, ਮੰਨੋ ਜਾਂ ਨਾ, ਬਿਲਕੁਲ ਸੱਚ ਨੇ ਸੱਚ ਰਹਿਣਾ। ਅਸੀਂ ਮੰਨੀਏ ਨਾ ਮੰਨੀਏ, ਸੱਚ ਨੇ ਸੱਚ ਰਹਿਣਾ। ਠੀਕ ਆ ਬਾਈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਵੀ ਸੱਚ ਨੇ ਸੱਚ ਰਹਿਣਾ, ਮੰਨਦੇ ਆ ਗੱਲ, ਤੇਰੀ ਗੱਲ ਨਾਲ ਸਹਿਮਤ ਆ, ਆਪੇ ਸਾਰਾ ਕੁਝ ਪਤਾ ਲੱਗ ਜੂ, ਚੱਲੀ ਆਉਣ ਦੋ ਕੰਮ ਗਾ, ਠੀਕ ਆ ਨਹੀਂ, ਕੋਈ ਗੱਲ ਨਹੀਂ। ਮਿੰਟੂ ਆ ਜਾ, ਮਿੰਟੂ ਆ ਜਾ, ਤੈਨੂੰ ਮੈਂ ਦੱਸਿਆ, ਮਿੰਟੂ ਆ, ਆਪਣੇ ਘਰ ਚੋਂ ਬਾਹਰ ਨਿਕਲ, ਘਰੇ ਬੈਠਾ, ਅੰਦਰ ਬੈਠਾ ਤੂੰ ਕਮੈਂਟ ਕਰਦਾ, ਮੈਂ ਨਹਿਰ ਦੇ ਕੰਢੇ ਤੇ ਬੈਠਾ, ਆ ਜਾ। ਹੈਂ? ਕੱਲ ਕਮੈਂਟਾਂ 'ਚ ਕੀ ਆਂਦਾ ਤੂੰ ਮੈਨੂੰ? ਮੁੜ ਕੇ ਕਮੈਂਟ ਡਿਲੀਟ ਕਰਕੇ ਭੱਜਿਆ। ਕੱਲ ਕਮੈਂਟਾਂ 'ਚ ਕੀ ਆਂਦਾ? ਆ ਜਾ ਹੁਣੇ ਇੱਥੇ ਹੀ। ਆ ਜਾ, ਆ ਜਾ, ਨਹਿਰ ਤੇ ਆ ਤੂੰ, ਹੁਣ ਤੈਨੂੰ ਮੈਂ ਪੁੱਛਦਾ, ਹੁਣ ਭੱਜੀ ਨਾ ਪਛਾਂ ਨੂੰ। ਠੀਕ ਨਾ? ਕਦੇ ਤੂੰ ਮੈਨੂੰ ਆਂਹਦਾ ਨਹਿਰ 'ਚ ਛਾਲ ਮਾਰ, ਕਦੇ ਤੂੰ ਮੈਨੂੰ ਕੁਛ ਆਂਹਦਾ, ਕਦੇ ਕੁਛ।